ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਤੁਹਾਡਾ ਆਪਣਾ Jajj Pandori, ਪ੍ਰਧਾਨ SC front Punjab. ਅੱਜ ਗੱਲ ਕਰਦੇ ਹਾਂ ਜੀ ਸਾਡੇ ਪਿਛਲੇ ਦਹਾਕਿਆਂ 'ਚ ਬਣੇ ਨਵੇਂ Mp, ਜਿਹੜੇ ਸਾਡੇ ਫਰੀਦਕੋਟ ਤੋਂ ਸ਼ਡਿਊਲ ਕਾਸਟ ਹੋਣ ਦੇ ਨਾਤੇ ਸ਼ਡਿਊਲ ਕਾਸਟ ਲਾ ਕੇ, ਰਿਜ਼ਰਵੇਸ਼ਨ ਲੈ ਕੇ Mp ਬਣੇ ਆ ਭਾਈ ਸਰਬਜੀਤ ਸਿੰਘ ਜੀ ਖਾਲਸਾ। ਤੇ ਸਾਨੂੰ ਪਤਾ ਲੱਗਾ, ਕਹਿੰਦੇ ਵੀ ਜਿਹੜੀ Mp ਕੋਟੇ ਚੋਂ ਫੰਡਿੰਗ ਆਉਂਦੀ ਆ, ਗਰਾਂਟ ਆਉਂਦੀ ਆ, ਉਹ ਗਰਾਂਟ ਆਈ ਆ ਕੁੱਲ 9.80 ਕਰੋੜ ਰੁਪਈਏ ਦੀ ਗਰਾਂਟ ਆਈ ਆ। ਤੇ ਫੰਡ ਜਿਹੜਾ ਖਰਚ ਕੀਤਾ ਗਿਆ 29 ਫੀਸਦੀ, ਮਤਲਬ 2.88 ਕਰੋੜ ਰੁਪਈਏ, ਤੇ 6.91 ਕਰੋੜ ਰੁਪਈਏ ਖਰਚੇ ਜਾਣੇ ਹਜੇ ਬਾਕੀ ਰਹਿ ਗਏ। ਤੇ ਹੁਣ ਇੱਥੇ ਆ ਕੇ ਗੱਲ ਰੁਕਦੀ ਹੈ ਸਾਡੇ SC ਸਮਾਜ ਦੀ। ਕੀ ਕਰਦੇ ਆ? ਸਿਰਫ ਭਾਵੁਕ ਹੋ ਕੇ ਕੀ ਹੋਇਆ, ਕਹਿੰਦੇ ਵੀ ਅੰਮ੍ਰਿਤਧਾਰੀ ਸਿੰਘ ਆ ਤੇ ਸਰਦਾਰ ਬੇਅੰਤ ਸਿੰਘ ਜੀ ਦਾ ਸਪੁੱਤਰ ਹੈ। ਪਿਤਾ ਦੀ ਕੁਰਬਾਨੀ ਨੂੰ ਲੈ ਕੇ ਇਹ ਜਿਹੜੀ ਉਹਨੂੰ ਸੀਟ ਹੈ, Mp seat ਦੇ ਦਿੱਤੀ ਗਈ। ਤੇ ਵੋਟ ਪਾਉਣ ਵੇਲੇ ਸਾਡੇ SC ਸਮਾਜ ਨੇ ਬਿਲਕੁਲ ਨਹੀਂ ਸੋਚਿਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਰੂਗਾ ਕੀ। ਤੇ ਉਹਨੇ ਅੱਜ ਆਪਦੇ ਰੰਗ ਦਿਖਾਤੇ ਆ। ਦੇਖੋ, ਸ਼ਡਿਊਲ ਕਾਸਟ ਹੋਣ ਦੇ ਨਾਤੇ ਅਸੀਂ ਕਦੇ ਵੀ ਜਨਰਲ ਕੈਟਾਗਰੀ ਦਾ ਇੱਥੇ Mp ਹੁੰਦਾ, ਸਾਨੂੰ ਲੋੜ ਹੀ ਕੋਈ ਨਹੀਂ ਸੀ, ਕਿਉਂਕਿ ਸਾਨੂੰ ਪਤਾ ਹੈ ਵੀ ਉਹਨਾਂ ਨੇ ਸਾਡੇ ਸਮਾਜ ਦੀ ਜਿੰਨੀ ਕੁ ਗੱਲ ਕਰਨੀ ਹੁੰਦੀ ਹੈ, ਸਾਨੂੰ ਹਰ ਗੱਲ ਦਾ ਪੂਰੀ ਤਰ੍ਹਾਂ ਪਤਾ ਹੁੰਦਾ ਹੈ। ਤੇ ਗੱਲ ਅਸੀਂ ਜਦੋਂ ਵੀ ਗੱਲ ਕਰਦੇ ਹਾਂ, ਸਾਡੇ SC ਸਮਾਜ ਦੇ ਇਹ Mp, MLA ਆ, ਉਹਨਾਂ ਨੂੰ ਕਹਿਣਾ ਸ਼ੁਰੂ ਕਰਦੇ ਹਾਂ, ਅਸੀਂ ਦੂਸਰੇ ਤੋਂ ਲੈਣਾ ਹੀ ਕੀ ਹੈ। ਤੇ ਇਸ ਬੰਦੇ ਨੇ, ਇਹ ਪਤਾ ਲੱਗਾ, ਕਹਿੰਦੇ ਵੀ ਇਸੇ ਲਾਲਚ ਦੇ ਵਿੱਚ ਪੂਰੀ ਗਰਾਂਟ ਨਹੀਂ ਵਰਤੀ, ਕਹਿੰਦਾ ਵੀ ਕਿਤੋਂ ਨਾ ਕਿਤੋਂ ਕੋਈ 10% ਸਾਨੂੰ ਵੀ ਮਿਲ ਜੇ, ਵੀ 10% ਦੇ ਲਾਲਚ ਦੇ ਵਿੱਚ ਉਹ ਗਰਾਂਟ ਉਸੇ ਤਰ੍ਹਾਂ ਹੀ ਰਹਿ ਗਈ। ਤੇ ਇਹ ਬਿਲਕੁਲ ਨਿੰਦਣਯੋਗ ਗੱਲ ਹੈ। ਇਹਨੂੰ ਚਾਹੀਦਾ ਸੀਗਾ ਸਾਡੇ ਪੰਜਾਬ ਦੇ ਵਿੱਚ ਸ਼ਡਿਊਲ ਕਾਸਟ ਜਿਹੜੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਇਹ ਜਿਹੜੀ ਗਰਾਂਟ ਹੈ ਸਕੂਲਾਂ ਨੂੰ ਹੀ ਦੇ ਦਿੰਦਾ, ਸਕੂਲਾਂ ਨੂੰ ਗਰਾਂਟ ਦੇ ਦਿੰਦਾ, ਸਕੂਲਾਂ ਦਾ ਜਿਹੜਾ ਪੱਧਰ ਆ ਉੱਚਾ ਹੋ ਜਾਂਦਾ, ਉਹਨਾਂ ਦੀ ਜਿਹੜੀ ਹਾਲਤ ਖਸਤਾ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਸ਼ਡਿਊਲ ਕਾਸਟ ਬੱਚੇ ਪੜ੍ਹਦੇ ਆ, ਇਹ ਖਾਸ ਕਰਕੇ ਜਿਹੜੇ ਸਰਕਾਰੀ ਸਕੂਲ ਆ ਸਿਰਫ ਉਹ ਸ਼ਡਿਊਲ ਕਾਸਟ ਬੱਚਿਆਂ ਦੇ ਬਣ ਕੇ ਰਹਿ ਗਏ ਆ। ਤੇ ਉਹਨਾਂ ਦੀ ਜੇ ਇਹ ਸਾਰੀ ਗਰਾਂਟ ਆ, ਉਹਨਾਂ ਸਕੂਲਾਂ ਦੀ ਹਾਲਤ ਵਧੀਆ ਬਣ ਜਾਣੀ ਸੀ ਜੇ ਲੱਗ ਜਾਂਦੀ, ਤਾਂ ਅੱਜ ਨੂੰ ਜਿਹੜਾ ਸਾਡੇ ਸਰਕਾਰੀ ਸਕੂਲਾਂ ਦਾ ਜਿਹੜਾ ਮਿਆਰ ਉੱਚਾ ਹੋ ਕੇ ਸਾਡੇ ਸ਼ਡਿਊਲ ਕਾਸਟ ਬੱਚੇ ਜਿਹੜੇ ਪੜ੍ਹਾਈ ਤੋਂ ਅਕਸਰ ਹੀ ਵਾਂਝੇ ਰਹਿ ਜਾਂਦੇ ਆ, ਉਹ ਉਹਨਾਂ ਦੀ ਪੜ੍ਹਾਈ ਤੇ ਲੱਗਦੇ ਤੇ ਬਹੁਤ ਕੁਛ ਆ ਜਿਹੜਾ ਇਸ ਗਰਾਂਟ ਨਾਲ ਹੋ ਸਕਦਾ ਸੀ। ਤੇ ਮੈਂ ਮੁਬਾਰਕਾਂ ਵੀ ਕਹਿਣਾ, ਮੁਬਾਰਕਾਂ ਦਿੰਨਾ ਸਾਡੇ ਐਸਸੀ ਸਮਾਜ ਦੇ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਇਹ ਵੋਟਰ ਬਣ ਕੇ ਇਹਨਾਂ ਨੂੰ ਵੋਟ ਪਾ ਕੇ ਇਹਨੂੰ ਇਸ ਮੁਕਾਮ ਤੱਕ ਪਹੁੰਚਾ ਦਿੱਤਾ ਵੀ ਜਿਹਨੇ ਅੱਜ ਐਸਸੀ ਸਮਾਜ ਦੀ ਸਾਰ ਲੈਣੀ ਵੀ ਉਹ ਮੁਨਾਸਬ ਨਹੀਂ ਸਮਝਦਾ, ਐਸਸੀ ਸਮਾਜ ਦੀ ਗੱਲ ਕਰਨੀ ਵੀ ਉਹ ਮੁਨਾਸਬ ਨਹੀਂ ਸਮਝਦਾ। ਸੋ ਵਧਾਈ ਦੇ ਪਾਤਰ ਆ ਉਹ ਸਾਰੇ ਵੋਟਰ ਜਿਨ੍ਹਾਂ ਨੇ ਇਹ ਬਹੁਤ ਅੱਗੇ ਹੋ ਹੋ ਕੇ, ਗੰਨਾ ਕਿਸਾਨ ਚੋਣ ਨਿਸ਼ਾਨ ਸੀ, ਜਿਹਦੇ ਤੇ ਵੋਟਾਂ ਪਾਉਣ 'ਚ ਤੇ ਪਵਾਉਣ 'ਚ ਬਹੁਤ ਜ਼ਿਆਦਾ ਯੋਗਦਾਨ ਪਾਇਆ। ਤੇ ਉਹਨਾਂ ਸਾਰਿਆਂ ਵੀਰਾਂ ਨੂੰ ਮੁਬਾਰਕਾਂ। ਤੇ ਮੈਂ ਇਹ ਸਾਡੇ Mp ਨੂੰ ਕਹਿਣਾ ਚਾਹੁੰਦਾ, ਭਾਈ ਸਾਹਿਬ, ਹਜੇ ਟਾਈਮ ਰਹਿੰਦਾ ਏ, ਆਉਣ ਵਾਲੇ ਟਾਈਮ ਦੀਆਂ ਵੀ ਗਰਾਂਟਾਂ ਤੇਰੇ ਕੋਲੇ ਪਹੁੰਚਣੀਆਂ ਤੇ ਖਿਆਲ ਕਰ, ਇਹੋ ਜਿਹੇ ਜਿਹੜੀਆਂ ਗਰਾਂਟਾਂ ਵਾਪਸ ਜਾਣੀਆਂ, ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਜੇ ਆਪਦੇ ਸਮਾਜ ਤੇ ਲਾਵੇਂਗਾ, ਆਪਣੇ ਸਮਾਜ ਦੀ ਗੱਲ ਕਰੇਗਾ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਮਾਜ ਤੇਰੇ ਨਾਲ ਖੜੂਗਾ। ਜੇ ਤੂੰ ਸਹੀ ਤਰੀਕੇ ਆਪਦੇ ਸਮਾਜ ਦੀ ਗੱਲ ਕਰਦਾ ਹੁੰਦਾ, ਸਮਾਜ ਲਈ ਇਹ ਗਰਾਂਟਾਂ ਲਾ ਦਿੰਦਾ, ਤੇ ਮੈਨੂੰ ਅੱਜ ਇਹ ਤੇਰੇ ਪ੍ਰਤੀ ਇਸ ਤਰ੍ਹਾਂ ਬੋਲਣਾ ਨਾ ਪੈਂਦਾ। ਸੋ ਵਿਚਾਰ ਵੀਰ, ਆਉਣ ਵਾਲੇ ਟਾਈਮ ਦਾ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਨਹੀਂ ਤਾਂ ਇਹਦਾ ਤੈਨੂੰ ਬਹੁਤ ਗਲਤ ਖਮਿਆਜ਼ਾ ਭੁਗਤਣਾ ਪਊਗਾ। ਅਕਸਰ ਹੀ ਲੀਡਰ ਜਿਹੜੇ ਮਿੱਟੀ ਹੁੰਦੇ ਦੇਖੇ ਗਏ ਆ ਤੇ ਉਹਨਾਂ ਤਰ੍ਹਾਂ ਤੂੰ ਵੀ ਮਿੱਟੀ ਹੀ ਹੋਣ ਵਾਲੇ ਪਾਸੇ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।